ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਘ ਦਾ ਮਹੀਨਾ ਆਰੰਭ ਹੋਣ ਜਾ ਰਿਹਾ, ਉਹਦੇ ਸੰਬੰਧ ਅੰਦਰ ਜੋ ਗੁਰੂ ਸਾਹਿਬ ਜੀ ਦਾ ਇਤਿਹਾਸ, ਗੁਰੂ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਅਤੇ ਚਾਲੀ ਮੁਕਤਿਆਂ ਦਾ ਇਤਿਹਾਸ ਜੁੜਿਆ ਹੋਇਆ। ਤੇ ਇਹ ਮਾਘ ਦਾ ਮਹੀਨਾ ਆਰੰਭ ਹੋਣ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਲੋਹੜੀ ਦਾ ਤਿਉਹਾਰ ਵੀ ਮਨਾਇਆ ਜਾਂਦਾ ਹੈ ਇਸ ਦੇਸ਼ ਅੰਦਰ। ਸੱਭਿਆਚਾਰ ਦੇ ਮੁਤਾਬਕ, ਜਿਹਨੂੰ ਆਪਾਂ ਮੌਸਮ ਦੇ ਮੁਤਾਬਕ ਤਿਉਹਾਰ ਕਹਿ ਸਕਦੇ ਹਾਂ, ਭਈ ਠੰਡ ਰੁੱਤ ਦੇ ਅੰਦਰ ਲੋਕੀ ਲੋਹੜੀ ਦੇ ਤਿਉਹਾਰ ਵਿੱਚ ਅੱਗ ਬਾਲ ਕੇ ਤੇ ਗੁੜ ਦੇ ਨਾਲ, ਤਿਲਾਂ ਦੇ ਨਾਲ ਆਪਣਾ ਆਹਾਰ ਵੀ ਕਰਦੇ ਨੇ ਤੇ ਪੂਜਾ ਕਰਨ ਦੀ ਕੋਸ਼ਿਸ਼ ਵੀ ਕਰਦੇ ਨੇ, ਅਗਨੀ ਦੀ ਪੂਜਾ ਵੀ ਕਰਨ ਦੀ ਕੋਸ਼ਿਸ਼ ਕਰਦੇ ਹੈ ਲੋਹੜੀ ਦੇ ਤਿਉਹਾਰ ਅੰਦਰ। ਪਰ ਜਿਹੜਾ ਮਾਘੀ ਦਾ ਮਹੀਨਾ ਤੇ ਇਹਦੇ ਅੰਦਰ ਵੀ ਕੁਝ ਇਤਿਹਾਸਾਂ ਦੇ ਅੰਦਰ ਜਦੋਂ ਆਪਾਂ ਪੜ੍ਹਦੇ ਹਾਂ, ਉਹਨਾਂ ਨੇ ਜ਼ਿਕਰ ਕੀਤਾ ਹੋਇਆ ਸਤਾਈ ਨਛੱਤਰਾਂ ਦੇ ਵਿੱਚੋਂ ਜਿਹੜਾ ਮਾਘ ਵਾਲਾ ਨਛੱਤਰ ਹੈ, ਜਿਹਨੂੰ ਪੂਰਨਮਾਸ਼ੀ ਵਾਲੇ ਦਿਨ ਆਉਂਦਾ ਹੈ, ਉਸ ਦਿਨ ਫਿਰ ਮਾਘ ਦੇ ਮਹੀਨੇ ਦੀ ਆਰੰਭਤਾ ਹੁੰਦੀ ਹੈ ਤੇ ਅਸਲ ਵਿੱਚ ਸੰਕ੍ਰਾਂਤੀ ਦੇ ਨਾਲ ਵੀ ਜੁੜਿਆ ਹੋਇਆ, ਜਿਹੜਾ ਸੂਰਜ ਦੀ ਪੂਜਾ ਦੇ ਨਾਲ। ਪਰ ਗੁਰੂ ਸਾਹਿਬ ਜੀ ਨੇ ਇਸ ਮਾਘ ਦੇ ਮਹੀਨੇ ਅੰਦਰ ਜਿਹੜਾ ਉਪਦੇਸ਼ ਬਖਸ਼ਿਸ਼ ਕੀਤਾ, ਜਿਵੇਂ ਲੋਕੀ ਕਈ ਥਾਵਾਂ ਤੇ ਜਾ ਕੇ ਦਾਨ ਕਰਦੇ ਨੇ, ਪੂਜਾ ਕਰਦੇ ਨੇ, ਹੋਰ ਤਰ੍ਹਾਂ ਤਰ੍ਹਾਂ ਦੀ ਸੇਵਾ ਕਰਦੇ ਨੇ, ਪ੍ਰਯਾਗ ਤੀਰਥ, ਇਲਾਹਾਬਾਦ ਤੀਰਥ ਦੇ ਉੱਤੇ ਜਾ ਕੇ ਇਸ਼ਨਾਨ ਪਾਣੀ ਕਰਦੇ ਨੇ, ਗੰਗਾ ਨਦੀ ਤੇ ਕਰਦੇ ਨੇ। ਜਿਵੇਂ ਅੱਜ ਦੇ ਸਮੇਂ ਅੰਦਰ ਅੱਜ ਦਾ ਜੋ ਉੱਥੇ ਕੁੰਭ ਮੇਲਾ ਸ਼ੁਰੂ ਹੋਇਆ, ਕਹਿੰਦੇ ਇੱਕ ਸੌ ਚੁਤਾਲੀ ਸਾਲਾਂ ਬਾਅਦ ਲੱਗਾ ਅੱਜ ਦੇ ਇਸ ਦਿਨ, ਉਹ ਹੁਣ ਚੱਲ ਰਿਹਾ ਜੇ। ਪਰ ਸਿੱਖ ਧਰਮ ਦਾ ਇੱਕ ਵੱਖਰਾ ਇਤਿਹਾਸ ਹੈ, ਇਹਦੇ ਅੰਦਰ ਮੁਕਤਸਰ ਦੀ ਧਰਤੀ ਦੇ ਨਾਲ ਜੁੜਿਆ ਹੋਇਆ ਇਤਿਹਾਸ, ਫਿਲਾਸਫੀ ਹੈ। ਵੈਸੇ ਤਾਂ ਇਹ ਜਿਹੜਾ ਮਾਘ ਦਾ ਮਹੀਨਾ ਮੁਕਤਿਆਂ ਦੇ ਮੁਤਾਬਕ ਮਨਾਇਆ ਜਾਂਦਾ, ਮਈ ਮਹੀਨੇ ਦੇ ਵਿੱਚ ਆਰੰਭ ਹੋਇਆ ਸੀ, ਪਰ ਕਿਸੇ ਤਰੀਕੇ ਦੇ ਨਾਲ ਇਹ ਮਾਘ ਦੇ ਮਹੀਨੇ ਦੇ ਤੱਕ ਜੁੜ ਗਿਆ ਤੇ ਮੁਕਤੀ ਦੇ ਸੰਬੰਧ ਵਿੱਚ ਜੋ ਉੱਥੇ ਗੁਰੂ ਸਾਹਿਬ ਜੀ ਨੇ ਮੁਕਤਸਰ ਦਾ ਵਰ ਦਿੱਤਾ, ਚਾਲੀ ਸਿੰਘ ਜਿਹੜੇ ਬਦਾਵਾ ਲਿਖ ਕੇ ਦੇ ਕੇ ਆਏ ਸੀ, ਉਹਨਾਂ ਨੇ ਉਸ ਧਰਤੀ ਤੇ ਜਾ ਕੇ ਬੇਦਾਵਾ ਪੜਵਾਇਆ ਤੇ ਗੁਰੂ ਸਾਹਿਬ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਹੁੰਦੇ ਹੋਏ ਜਦੋਂ ਉਸ ਸਾਈਡ ਨੂੰ ਪਹੁੰਚੇ ਤੇ ਮਗਰੇ ਵਜ਼ੀਰ ਖਾਨ ਜਾ ਰਿਹਾ ਸੀ ਸਰਹੰਦ ਦਾ, ਤੇ ਗੁਰੂ ਸਾਹਿਬ ਜੀ ਨੇ ਫਿਰ ਉੱਥੇ ਖਦਰਾਣੇ ਦੀ ਢਾਬ ਤੇ, ਪਹਿਲਾਂ ਉੱਥੇ ਖਦਰਾਣੇ ਦੀ ਢਾਬ ਕਹੀ ਜਾਂਦੀ ਸੀ, ਉੱਥੇ ਪਾਣੀ ਸਾਰਾ ਏਰੀਏ ਦਾ ਇਕੱਠਾ ਹੁੰਦਾ ਸੀ, ਉੱਥੇ ਗੁਰੂ ਸਾਹਿਬ ਜੀ ਨੇ ਕਬਜ਼ਾ ਕਰਕੇ ਤੇ ਲੜਾਈ ਦੇ ਸਾਹਮਣੇ ਟਾਕਰਾ ਕੀਤਾ। ਤੇ ਇਤਿਹਾਸ ਅੰਦਰ ਜ਼ਿਕਰ ਆਉਂਦਾ ਕਿ ਪਹਿਲਾਂ ਮਾਤਾ ਭਾਗ ਕੌਰ ਜੀ ਦਾ ਜਥਾ ਉਸ ਮੁਗਲਾਂ ਦੇ ਸਾਹਮਣੇ ਡਟਿਆ ਤੇ ਉਹਨੇ ਉਹਨਾਂ ਦੀਆਂ ਭਾਜੜਾਂ ਪਵਾਈਆਂ। ਤੇ ਮਾਘ ਦੇ ਮਹੀਨੇ ਦਾ ਗਹਿਰਾ ਆਰੰਭ ਹੈ, ਇਤਿਹਾਸ ਦੇ ਨਾਲ ਜੁੜਿਆ ਹੋਇਆ। ਤੇ ਉੱਥੇ ਸਿੰਘਾਂ ਨੇ ਫਿਰ ਬੇਦਾਵਾ ਪੜਵਾਇਆ, ਭਾਈ ਮਹਾ ਸਿੰਘ ਜੀ ਨੇ ਤੇ ਚਾਲੀ ਸਿੰਘਾਂ ਨੇ, ਤੇ ਚਾਲੀ ਸਿੰਘ ਉੱਥੇ ਵੀ ਮੁਕਤੇ ਹੋਏ ਨੇ। ਤੇ ਚਮਕੌਰ ਦੀ ਧਰਤੀ ਉੱਤੇ ਵੀ ਚਾਲੀ ਸਿੰਘਾਂ ਦਾ ਇਤਿਹਾਸ ਹੈ, ਉਹ ਵੀ ਮੁਕਤਿਆਂ ਦੇ ਵਿੱਚ ਹੀ ਨੇ। ਵੈਸੇ ਤਾਂ ਹਕੀਕਤ ਇਹ ਆ ਵੀ ਜਿਹੜਾ ਵੀ ਸਿੰਘ ਧਰਮ ਕਰਮ ਦੇ ਨਾਲ ਸ਼ਹੀਦੀ ਦਿੰਦਾ ਮੈਦਾਨੇ ਜੰਗ ਦੇ ਅੰਦਰ, ਉਹ ਮੁਕਤਾ ਹੀ ਹੋ ਜਾਂਦਾ, ਗੁਰੂ ਦੇ ਆਸ਼ੀਰਵਾਦ ਦਾ ਪਾਤਰ ਬਣ ਜਾਂਦਾ। ਤੇ ਉਸ ਮੁਕਤਸਰ ਦੀ ਧਰਤੀ ਉੱਤੇ ਗੁਰੂ ਸਾਹਿਬ ਜੀ ਨੇ ਉਹਨਾਂ ਦਾ ਬੇਦਾਵਾ ਪਾੜਿਆ। ਵੈਸੇ ਜਦੋਂ ਬੇਦਾਵਾ ਦਿੱਤਾ ਜਾਂਦਾ, ਸਿੱਖ ਵੱਲੋਂ ਤੇ ਭਾਵੇਂ ਬੇਦਾਵਾ ਦਿੱਤਾ ਜਾਵੇ, ਪਰ ਗੁਰੂ ਕਦੀ ਬੇਦਾਵਾ ਨਹੀਂ ਦਿੰਦਾ, ਗੁਰੂ ਸਦਾ ਬਖਸ਼ਿਸ਼ ਹੀ ਕਰਦਾ। ਤੇ ਜਦੋਂ ਉਹਨਾਂ ਨੇ ਜਾ ਕੇ ਉੱਥੇ ਆਪਣਾ ਬੇਦਾਵਾ ਪੜਵਾਇਆ, ਗੁਰੂ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਤੇ ਗੁਰੂ ਸਾਹਿਬ ਜੀ ਨੇ ਸਦਾ ਵਾਸਤੇ ਉਹਨੂੰ ਮੁਕਤਸਰ ਬਣਾ ਦਿੱਤਾ, ਉੱਥੇ ਬਖਸ਼ਿਸ਼ ਕਰ ਦਿੱਤੀ। ਤੇ ਇਹ ਤਾਂ ਇਤਿਹਾਸ ਉਹਨਾਂ ਸਿੰਘਾਂ ਦਾ, ਪਰ ਗੱਲ ਅੱਜ ਦੇ ਸਮੇਂ ਵਿੱਚ ਸਾਡੇ ਨਾਲ ਵੀ ਜੁੜਦੀ ਆ ਭਈ ਅਸੀਂ ਵੀ ਬੇਦਾਵਾ ਦੇ ਕੇ ਕਿਤੇ ਗੁਰੂ ਦੇ ਨਾਲ ਆਪਣੀ ਜ਼ਿੰਦਗੀ ਨੂੰ ਖਰਾਬ ਤਾਂ ਨਹੀਂ ਕਰ ਰਹੇ। ਗੁਰੂ ਦੇ ਚਰਨਾਂ ਨਾਲ ਜੁੜ ਕੇ, ਉਹਦਾ ਆਸ਼ੀਰਵਾਦ ਲੈ ਕੇ, ਗੁਰੂ ਵਾਲੇ ਬਣ ਕੇ ਆਪਣਾ ਵੀ ਜੀਵਨ ਸੁਧਾਰੀਏ ਤੇ ਲੋਕ ਸੁਖੀਆ ਪਰਲੋਕ ਸੁਹੇਲਾ ਹੋਵੇ। ਤੇ ਮਾਘ ਦੇ ਮਹੀਨੇ ਅੰਦਰ ਇਸ ਤਰ੍ਹਾਂ ਇਹ ਇਤਿਹਾਸ ਹੈ। ਹੋਰ ਵੀ ਬਹੁਤ ਲੰਮਾ ਚੌੜਾ ਤੇ ਗੁਰੂ ਪੰਜਵੇਂ ਪਾਤਸ਼ਾਹ ਜੀ ਦਾ ਬਚਨ ਵੀ ਹੈ ਭਈ ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਭਈ ਮਾਘ ਮੱਜਨ ਦੇ ਮਹੀਨੇ ਅੰਦਰ ਚੰਗੇ ਪੁਰਸ਼ਾਂ ਦੀ ਸੰਗਤ ਵਿੱਚ ਜੁੜ ਕੇ ਬੈਠਿਆ ਕਰ, ਉਹਨਾਂ ਦਾ ਗਿਆਨ ਲੈ ਕੇ ਆਪਣਾ ਆਤਮਿਕ ਤੀਰਥ ਦਾ ਇਸ਼ਨਾਨ ਕਰ। ਕਿਉਂਕਿ ਗੁਰੂ ਸਾਹਿਬ ਜੀ ਦੀ ਬਾਣੀ ਪੜ੍ਹ ਕੇ ਇਸ ਗੱਲ ਨੂੰ ਸਪਸ਼ਟ ਕਰ ਦਿੱਤਾ ਜਾਂਦਾ ਭਈ ਜਿਹੜਾ ਇਸ਼ਨਾਨ ਕਰਨਾ ਹੈ, ਅੰਤਰਗਤ ਤੀਰਥ ਮਲ ਨਹਾਓ।
ਜਪਜੀ ਸਾਹਿਬ ਅੰਦਰ ਗੁਰੂ ਨਾਨਕ ਪਾਤਸ਼ਾਹ ਜੀ ਦਾ ਉਪਦੇਸ਼ ਹੈ ਵੀ ਆਪਣੀ ਅੰਤਰ ਆਤਮਾ ਦਾ ਇਸ਼ਨਾਨ ਕਰਾਉਣਾ, ਆਪਣੀ ਸੁਰਤ ਨੂੰ ਮਲੀਨਤਾ ਤੋਂ ਬਾਹਰ ਲਿਆਉਣਾ, ਇਹ ਤੇਰੇ ਵਾਸਤੇ ਗਿਆਨ ਦਾ ਇਸ਼ਨਾਨ ਹੋਵੇਗਾ। ਤੇ ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਆਪ ਵੀ ਜਾਪ ਹਰ ਕਾ ਨਾਮ ਧਿਆਏ, ਧਿਆਉਣਾ ਵੀ ਹੈ ਤੇ ਸੁਣਨਾ ਵੀ ਹੈ ਤੇ ਸਭਨਾ ਨੂੰ ਕਰ ਦਾਨ, ਸਾਰਿਆਂ ਦੇ ਨਾਲ ਸਾਂਝਾ ਵੀ ਕਰਨਾ ਹੈ। ਗੁਰੂ ਸਾਹਿਬ ਜੀ ਨੇ ਇਸ ਨਾਮ ਦੇ ਨਾਲ ਜੋੜਿਆ। ਫਿਰ ਕੀ ਹੋਵੇਗਾ? ਕਹਿੰਦੇ ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਤੇਰੇ ਜਨਮਾਂ ਜਨਮਾਂਤਰਾਂ ਦੀ ਮੈਲ ਉਤਰ ਜਾਵੇਗੀ ਤੇ ਜਿਹੜਾ ਗੁਮਾਨ ਹੰਕਾਰ ਤੈਨੂੰ ਟਿਕਣ ਨਹੀਂ ਦਿੰਦਾ ਨਾ, ਉਹ ਇੱਕ ਜਗ੍ਹਾ ਸੌਖਾ ਹੋ ਜਾਵੇਗਾ। ਕਾਮ ਕ੍ਰੋਧ ਨਾ ਮੋਹੀਐ ਬਿਨਸੈ ਲੋਭ ਸੁਆਨ। ਜਿਹੜਾ ਲੋਭ ਰੂਪੀ ਕੁੱਤਾ ਅੰਦਰ ਬੈਠਾ ਹੋਇਆ ਟਿਕਣ ਨਹੀਂ ਦਿੰਦਾ, ਉਹ ਵੀ ਤੈਨੂੰ ਆਰਾਮ ਦੇ ਵਿੱਚ ਲੈ ਆਵੇਗਾ, ਪਰ ਤੂੰ ਨਾਮ ਦੇ ਨਾਲ ਜੋੜ, ਨਾ ਤੈਨੂੰ ਫਿਰ ਕਾਮ ਸਤਾਏਗਾ ਨਾ ਕ੍ਰੋਧ ਸਤਾਏਗਾ। ਫਿਰ ਜੀਵਨ ਸੱਚੇ ਮਾਰਗ ਤੇ ਚੱਲਣ ਵਾਲਾ ਬਣ ਜਾਵੇਗਾ ਤੇ ਜਹਾਨ ਤੇਰੀ ਉਸਤਤ ਵਿੱਚ ਲੱਗ ਜਾਵੇਗਾ। ਜਿਵੇਂ ਸਤਿਗੁਰੂ ਜੀ ਦੇ ਬਚਨ ਨੇ ਭਈ ਸੱਚਾ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਲੋਕੀ ਅਠਾਹਠ ਤੀਰਥਾਂ ਤੇ ਇਸ਼ਨਾਨ ਵਾਸਤੇ ਜਾਂਦੇ ਨੇ, ਪਰ ਤੂੰ ਉਸ ਪ੍ਰਭੂ ਦੇ ਨਾਮ ਨੂੰ ਧਿਆਉਣਾ ਕਰ, ਤੇਰੇ ਜੀਵਨ ਦੇ ਵਿੱਚ ਆਤਮਿਕ ਇਸ਼ਨਾਨ ਹੋ ਜਾਵੇਗਾ। ਜਿਸ ਨੂੰ ਦੇਵੈ ਦਇਆ ਕਰ ਸੋਈ ਪੁਰਖ ਸੁਜਾਨ। ਜਿਨ੍ਹਾਂ ਤੇ ਗੁਰੂ ਕਿਰਪਾ ਕਰਕੇ ਬਖਸ਼ਿਸ਼ ਕਰਕੇ ਨਾਮਦਾਨ ਦੇ ਦਿੰਦਾ, ਉਹਨਾਂ ਦਾ ਜੀਵਨ ਸੁਜਾਨ ਬਣ ਜਾਂਦਾ, ਸਿਆਣਾ ਹੋ ਜਾਂਦਾ। ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁੱਚੇ ਸੇ ਕਾਂਢੀਐ ਜਿਨ ਪੂਰਾ ਗੁਰ ਮਿਹਰਬਾਨ। ਮਾਘ ਦੇ ਮਹੀਨੇ ਵਿੱਚ ਉਹੀ ਮਹਾਨ ਸੁੱਚੇ ਜਾਣੇ ਜਾਂਦੇ ਨੇ ਜਿਹੜੇ ਨਾਮ ਦੇ ਨਾਲ ਜੁੜੇ ਹੋਏ ਨੇ, ਗੁਰੂ ਦੇ ਹੁਕਮ ਮੁਤਾਬਕ ਤੁਰਦੇ ਨੇ ਤੇ ਆਪਣੇ ਹਉਮੈ ਹੰਕਾਰ ਨੂੰ ਤਿਆਗਦੇ ਨੇ, ਬਚਨ ਮੰਨ ਕੇ ਜੀਵਨ ਗੁਰੂ ਪਾਤਸ਼ਾਹ ਜੀ ਦਾ ਲੈ ਕੇ ਉਪਦੇਸ਼ ਤੇ ਆਪਣੀ ਸੁੱਤੀ ਹੋਈ ਅਕਲ ਨੂੰ ਜਗਾਉਂਦੇ ਨੇ। ਤੇ ਇਸ ਲਈ ਗੁਰੂ ਸਾਹਿਬ ਜੀ ਦੀ ਬਾਣੀ ਅੰਦਰ ਇਹ ਬਚਨ ਕੀਤਾ ਗਿਆ ਭਈ ਐਸਾ ਗਿਆਨ ਵਿਚਾਰ ਮਨਾ, ਹਰ ਕੀ ਨਾ ਸਿਮਰੋ ਦੁੱਖ ਭੰਜਨਾ। ਜਬ ਲਗ ਮੇਰੀ ਮੇਰੀ ਕਰੈ, ਤਬ ਲਗ ਕਾਜ ਏਕ ਨਹੀਂ ਸਰੈ। ਜਬ ਮੇਰੀ ਮੇਰੀ ਮਿਟ ਜਾਏ, ਤਬ ਪ੍ਰਭ ਕਾਜ ਸਵਾਰੈ। ਇਸ ਲਈ ਗੁਰੂ ਦੇ ਸ਼ਬਦ ਨਾਲ ਜੁੜੀਏ। ਤੇ ਮਾਘ ਦੇ ਮਹੀਨੇ ਦਾ ਇਤਿਹਾਸ ਬੜਾ ਗਹਿਰਾ ਸੰਬੰਧ ਰੱਖਦਾ ਸਾਡੇ ਜੀਵਨ ਦੇ ਨਾਲ। ਅਸੀਂ ਵੀ ਗੁਰੂ ਵਾਲੇ ਬਣ ਕੇ ਆਪਣੇ ਜੀਵਨ ਨੂੰ ਸਵਾਰੀਏ ਤੇ ਸਾਡਾ ਲੋਕ ਸੁਖੀਆ ਪਰਲੋਕ ਸੁਹੇਲਾ ਹੋਵੇ। ਇੰਨੀ ਕੁ ਸੇਵਾ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।